ਜੰਮੂ ਕਸ਼ਮੀਰ ਦੇ ਗੰਦਰਬ ਦੇ ਵਿੱਚ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਸ੍ਰਿਆਮ ਉਲੰਘਣਾ ਕਰਦੇ ਹੋਏ ਮਤ ਕਸ਼ਮੀਰ ਦੇ ਗੰਦਰਵਲ ਜ਼ਿਲ੍ਹੇ ਦੇ ਕੰਗਨ ਖੇਤਰ ਦੇ ਵਿੱਚ ਕਈ ਥਾਵਾਂ ਤੇ ਨੱਲਾ ਸਿੰਧ 20 ਲਾਈਨ ਦੇ ਨਾਲ ਨਾਲ ਗੈਰ ਕਾਨੂੰਨੀ ਉਸਾਰੀਆਂ ਕੀਤੀਆਂ ਜਾ ਰਹੀਆਂ ਨੇ ਸੂਤਰਾਂ ਨੇ ਦੱਸਿਆ ਕਿ ਜ਼ਿਲ੍ਹੇ ਦੀ ਕੰਗਨ ਤਹਿਸੀਲ ਦੇ ਮਾਰਗੁੰਡ ਸਤਰਿਨਾ ਅਤੇ ਥੋਨੇ ਖੇਤਰ ਦੇ ਕੁਝ ਲੋਕ ਨਿਰਮਾਣ ਉਦੇਸ਼ਾਂ ਦੇ ਲਈ ਨਾਲੇ ਦੀ 20 ਲਾਈਨ ਨੂੰ ਖੜਪਣ ਦੀ ਕੋਸ਼ਿਸ਼ ਕਰ ਰਹੇ ਹਨ ਜੋ ਕਿ ਮਾਨਯੋਗ ਜੰਮੂ ਕਸ਼ਮੀਰ ਲਦਾਖ ਹਾਈ ਕੋਰਟ ਦੇ ਹੁਕਮਾਂ ਦੇ ਬਿਲਕੁਲ ਉਲਟ ਹੈ ਸਤਰਿਨਾ ਕੰਗਨ ਦੇ ਵਿੱਚ ਇੱਕ ਸਥਾਨਕ ठेकेदार ਦੇ ਵੱਲੋਂ ਸ਼੍ਰੀਨਗਰ ਦੇ ਇੱਕ ਬਾਬੂ ਲਈ ਨਜਾਇਜ਼ ਬਾਰਕਟਾਂ ਦਾ ਉਸਾਰਿਆ ਜਾ ਰਿਹਾ ਤੇ ਜਿਸ ਨੇ ਮੈਨੂਅਲ ਵਾਟਰ ਫੈਕਟਰੀ ਨੇੜੇ ਸਤਰਿਨਾ ਵਿਖੇ ਵਿਪਾਰਕ ਢਾਂਚਾ ਬਣਾਉਣ ਦੇ ਲਈ ਉਸ ਤੋਂ ਮੋਟੀ ਰਕਮ ਲੈ ਲਈਆ ਉੱਥੇ ਕਾਰਜਕਾਰੀ ਇੰਜੀਨੀਅਰ ਆਈ ਐਂਡ ਐਫ ਸੀ ਨਦੀਮ ਮੱਟੂ ਨੇ ਪੱਤਰਕਾਨਾ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਨੂੰ ਪਹਿਲਾਂ ਹੀ ਨੋਟਿਸ ਜਾਰੀ ਕਰ ਚੁੱਕੇ ਹਨ ਅਤੇ ਇਸ ਦੀ ਕਾਪੀ ਐਸ ਡੀ ਐਮ ਕੰਗਨ ਨੂੰ ਵੀ ਦੇ ਦਿੱਤੀ ਗਿਆ ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਅਤੇ ਹੁਣ ओहो, मौके पर दौरा करेंगे हमें इंफॉर्मेशन अभी उससे पहले उन्होंने सी जी आई फेंसिंग की थी उसमें हमने उनको नोट्स भी निकाली थी और वो कॉपी किया था एस डी एम वगैरह को सबको भी इन्फॉर्म किया था जो डिस्ट्रिक्ट एडमिनिस्ट्रेशन है बाद में उन्होंने कंस्ट्रक्शन कोई नहीं की अभी आपकी वसात से हमको इन्फॉर्मेशन मिल रहा है कि वो कोई कंस्ट्रक्शन का काम कर रहा है हम अभी जा रहे हैं उधर और हम उनको उसको देख लेंगे और क्या कर सकते हैं अगर आप हमारा रिकॉर्ड देखेंगे तो अराउंड मोर देन हंड्रेड नोटिस हमने इशू की है फ्रॉम टाइम टू टाइम इसमें हमने एक ड्रा, ड्राइव भी लॉन्च की थी जिसमें ये कोर्ट वायलेशन्स के जो केसेस आ रहे हैं उनमें हमने कहीं कहीं पर डिसमेटलिंग भी करती है अब जब तक इस, इस सब में आ, ये टीम वर्क होना चाहिए तब से भी तब जाकर ये इंक्रोचमेंट्स रुक सकती हैं

ਵਿਚ ਕਈ ਥਾਵਾਂ ਤੇ ਨੱਲਾ ਸਿੰਧ 20 ਲਾਈਨ ਦੇ ਨਾਲ-ਨਾਲ ਗੈਰ ਕਾਨੂੰਨੀ ਉਸਾਰੀਆਂ ਕੀਤੀਆਂ ਜਾ ਰਹੀਆਂ ਨੇ। ਸੂਤਰਾਂ ਨੇ ਦੱਸਿਆ ਕਿ ਜ਼ਿਲ੍ਹੇ ਦੀ ਕੰਗਨ ਤਹਿਸੀਲ ਦੇ ਮਾਰਗੁੰਡ ਸਤਰਿਨਾ ਅਤੇ ਥੋਨੇ ਖੇਤਰ ਦੇ ਕੁਝ ਲੋਕ ਨਿਰਮਾਣ ਉਦੇਸ਼ਾਂ ਦੇ ਲਈ ਨਾਲੇ ਦੀ 20 ਲਾਈਨ ਨੂੰ ਖੜਪਣ ਦੀ ਕੋਸ਼ਿਸ਼ ਕਰ ਰਹੇ ਹਨ ਜੋ ਕਿ ਮਾਨਯੋਗ ਜੰਮੂ ਕਸ਼ਮੀਰ ਲਦਾਖ ਹਾਈ ਕੋਰਟ ਦੇ ਹੁਕਮਾਂ ਦੇ ਬਿਲਕੁਲ ਉਲਟ ਹੈ। ਸਤਰਿਨਾ ਕੰਗਨ ਦੇ ਵਿੱਚ ਇੱਕ ਸਥਾਨਕ ठेकेदार ਦੇ ਵੱਲੋਂ ਸ਼੍ਰੀਨਗਰ ਦੇ ਇੱਕ ਬਾਬੂ ਲਈ ਨਜਾਇਜ਼ ਬਾਰਕਾਂ ਦਾ ਉਸਾਰਿਆ ਜਾ ਰਿਹਾ ਹੈ ਤੇ ਜਿਸ ਨੇ ਮੈਨਰਲ ਵਾਟਰ ਫੈਕਟਰੀ ਨੇੜੇ ਸਤਰਿਨਾ ਵਿਖੇ ਵਪਾਰਕ ਢਾਂਚਾ ਬਣਾਉਣ ਦੇ ਲਈ ਉਸ ਤੋਂ ਮੋਟੀ ਰਕਮ ਲੈ ਲਈਆ ਉੱਥੇ ਕਾਰਜਕਾਰੀ ਇੰਜੀਨੀਅਰ ਆਈ ਐਂਡ ਐਫ ਸੀ ਨਦੀ ਮੱਟੂ ਨੇ ਪੱਤਰਕਾਰ ਨਾਲ ਗੱਲਬਾਤ ਕਰਦੇ ਕਿਹਾ ਉਹਨਾਂ ਨੂੰ ਪਹਿਲਾਂ ਹੀ ਨੋਟਿਸ ਜਾਰੀ ਕਰ ਚੁੱਕੇ ਹਨ ਅਤੇ ਇਸ ਦੀ ਕਾਪੀ ਐਸ ਡੀ ਐਮ ਕੰਗਨ ਨੂੰ ਵੀ ਦੇ ਦਿੱਤੀ ਗਿਆ ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਅਤੇ ਹੁਣ ਉਹ ਮੌਕੇ ਤੇ ਦੌਰਾ ਕਰਨਗੇ ਜੀ ਇਹ ਹਮੇ ਇਨਫਾਰਮੇਸ਼ਨ ਹੈ ਵੀ ਉਸ ਤੋਂ ਪਹਿਲੇ ਉਹਨਾਂ ਨੇ ਸੀਜੀਆਈ ਫੈਂਸਿੰਗ ਕੀਤੀ ਸੀ ਉਸ ਵਿੱਚ हमने ਉਹਨਾਂ ਨੂੰ ਨੋਟਿਸ ਵੀ ਨਿਕਾਲੀ ਸੀ ਔਰ ਉਹ ਕਾਪੀ kiya tha ਐਸ ਡੀ ਐਮ ਵਗੈਰੇ ਨੂੰ ਸਭ ਕੋ ਵੀ ਇਨਫਾਰਮ ਕੀਤਾ ਤੇ ਜੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ Uh, बाद में उन्होंने कंस्ट्रक्शन कोई नहीं की अभी आपकी वसात से हमको इन्फॉर्मेशन मिल रही है कि वो कोई कंस्ट्रक्शन का काम कर रहा है हम अभी जा रहे हैं उधर और हम उनको उसको देख लेंगे क्या कर सकते हैं अगर आप हमारा रिकॉर्ड देखेंगे तो अराउंड मोर देन हंड्रेड नोटिस हमने इशू की है फ्राम टाइम टू टाइम इसमें हमने एक ड्रा, ड्रा, ड्राइव भी लॉन्च की थी जिसमें ये कोर्ट वायलेशन के जो केसेस आ रहे हैं उनमें हमने कहीं कहीं पर डिसमेंटलिंग भी कर दी है अब जब तक इस, में, इस सब में ये टीम वर्क होना चाहिए तब से भी तब जाकर ये एंक्रोचमेंट रुक सकती है मैं सबको रिक्वेस्ट कर रहा हूँ कि कोर्ट वायलेशन ना करें ये, ये उनके लिए जो भी स्ट्रक्चर बनाएंगे हम उन पर एक्शन ले लेंगे एज पर द रूल्स डिस्ट्रिक्ट एडमिनिस्ट्रेशन के साथ भी हम टेकअप करेंगे कि ऐसा हो रहा है और वो प्रॉब्लम में आ जाएंगे उनको चाहिए कि कानून को अपने हाथ में न ले और वायलेशन न करें पैसेंजर न्यूज के जम्मू कश्मीर तो रिपोर्ट